shiromani akali dal ਦਾ ਚੌਦਾਂ ਦਸੰਬਰ ਨੂੰ ਸਥਾਪਨਾ ਦਿਵਸ ਅੰਮ੍ਰਿਤਸਰ ਦੇ ਵਿੱਚ ਮਨਾਇਆ ਜਾਵੇਗਾ। ਸ਼੍ਰੋਮਣੀ ਅਕਾਲੀ ਦਲ ਦਾ ਇੱਕ ਸੌ ਤਿੰਨਵਾਂ ਸਥਾਪਨਾ ਦਿਵਸ ਚੌਦਾਂ ਦਸੰਬਰ ਨੂੰ ਪੰਥਕ ਮਰਿਆਦਾ ਅਨੁਸਾਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਗੁਰਦੁਆਰਾ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਵਿਖੇ ਮਨਾਇਆ ਜਾਵੇਗਾ, ਜਿਸ ਦੇ ਚਲਦਿਆਂ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ, ਜਿਸ ਦੇ ਭੋਗ ਚੌਦਾਂ ਦਸੰਬਰ ਨੂੰ ਪਾਏ ਜਾਣਗੇ। ਇਸ ਦੇ ਚਲਦਿਆਂ ਅਕਾਲੀ ਦਲ ਦੇ ਪ੍ਰਧਾਨ sukhbir singh badal, ਉਹਨਾਂ ਦੀ ਧਰਮ ਪਤਨੀ harsimrat kaur badal ਤੇ ਸਮੂਹ ਅਕਾਲੀ ਲੀਡਰਸ਼ਿਪ ਦਰਬਾਰ ਸਾਹਿਬ ਪਹੁੰਚੀ। ਸੋ ਇਸੇ ਦੌਰਾਨ ਉਹ ਸੇਵਾ ਕਰਦੇ ਹੋਏ ਇਸ ਮੌਕੇ ਤੇ ਨਜ਼ਰ ਆਉਣਗੇ।
ਹਾਂਜੀ, ਸੁਖ ਸਾਹਿਬ, ਕੀ ਕਹਿਣਾ ਚਾਹੋ? ਹਰਿਮੰਦਰ ਸਾਹਿਬ ਆਏ ਆ, ਪ੍ਰਧਾਨ ਸਾਹਿਬ ਵੀ ਪਹੁੰਚੇ ਆ।
ਅੱਜ ਅਸੀਂ ਸ਼੍ਰੀ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਆਏ ਹਾਂ ਇੱਥੇ ਦਰਬਾਰ ਸਾਹਿਬ। shiromani akali dal ਦੀ ਸਥਾਪਨਾ ਨੂੰ ਇੱਕ ਸੌ ਤਿੰਨ ਸਾਲ ਹੋ ਗਏ ਆ ਤੇ ਹਰ ਸਾਲ ਦੀ ਤਰ੍ਹਾਂ shiromani akali dal ਦੇ ਪ੍ਰਧਾਨ ਸਰਦਾਰ sukhbir singh badal ਜੋ ਪ੍ਰਥਾ ਵਾ ਸ਼ੁਰੂ ਤੋਂ ਪਰਿਵਾਰ ਸਮੇਤ ਅਖੰਡ ਪਾਠ ਰਖਾਉਂਦੇ ਆ, ਤਿੰਨ ਦਿਨ ਇੱਥੇ ਸੇਵਾ ਕਰਦੇ ਆ। ਪੂਰੇ shiromani akali dal ਦੀ ਸਾਰੀ ਲੀਡਰਸ਼ਿਪ, ਵਰਕਰ ਸਾਹਿਬਾਨ, ਪਰਿਵਾਰ ਪੂਰਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਜੋ ਪ੍ਰਥਾ ਕਾਇਮ ਕੀਤੀ ਆ ਉਹਦੇ ਅਕੋਰਡਿੰਗ ਪਹਿਲਾਂ ਬੀਬੀ ਸੁਰਿੰਦਰ ਕੌਰ ਜੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਆਉਂਦੇ ਰਹੇ, sukhbir singh badal ਜੀ, ਉਹਨਾਂ ਦੀ ਪਤਨੀ ਭੈਣ harsimrat kaur badal ਜੀ, ਪਰਿਵਾਰ ਸਮੇਤ ਸਾਰੇ ਅਕਾਲੀ ਦਲ ਦੇ ਲੀਡਰ ਸਾਹਿਬਾਨ, ਸਭ ਕਾਰਜਕਰਤਾ ਤਿੰਨ ਦਿਨ ਪੂਰੀ ਸੇਵਾ ਕਰਦੇ ਆ। ਤੇ ਗੁਰੂ ਸਾਹਿਬ ਕੋਲੋਂ ਇਹੀ ਆਸ਼ੀਰਵਾਦ ਅਸੀਂ ਸਭ ਮੰਗਦੇ ਹਾਂ ਕਿ ਪੰਜਾਬ ਨਹੀਂ ਪੂਰੀ ਸਮੁੱਚੀ ਲੁਕਾਈ ਜਿਹੜੀ ਆ, ਸਰਬੱਤ ਦੇ ਭਲੇ ਦੀ ਗੱਲ ਜਿਹੜੀ ਆ ਜੋ ਗੁਰੂ ਸਾਹਿਬਾਨਾਂ ਨੇ ਕੀਤੀ ਆ ਉਹਦੇ ਤੇ ਹੀ ਤੇ ਸਰਬੱਤ ਦਾ ਗੁਰੂ ਮਹਾਰਾਜ ਭਲਾ ਕਰੇ, ਸਭ ਨੂੰ ਸਦਬੁੱਧੀ ਦੇਈ, ਸਰਕਾਰ ਕੋਈ ਵੀ ਹੋਵੇ ਉਹਨੂੰ ਵੀ ਸਦਬੁੱਧੀ ਦੇਈ ਤੇ ਪਰਮਾਤਮਾ ਸਭ ਸੁੱਖ ਸੰਦੀ ਪੰਜਾਬ ਗੁਰੂ ਦੀ ਨਗਰੀ ਅੰਮ੍ਰਿਤਸਰ ਹੱਸਦੇ ਖੇਡਦੇ ਰਹਿਣ, ਪੰਜਾਬ ਤਰੱਕੀ ਕਰੇ, ਪੰਜਾਬ ਖੁਸ਼ਹਾਲੀ ਵੱਲ ਵਧੇ। ਪੰਜਾਬ ਦੇ ਵਿੱਚ ਜੋ ਬੁਰਾਈਆਂ, ਨਸ਼ਾ ਵਾ, ਹੋਰ ਜਿੰਨੇ ਵੀ ਤਰ੍ਹਾਂ ਦੀਆਂ, ਸਭ ਤੋਂ ਵੱਡੀ ਤੇ ਜਿਹੜੀ ਬਿਮਾਰੀ ਨਸ਼ੇ ਦੀ ਆ, ਜਿਹੜੀ ਸਮੇਂ ਦੀਆਂ ਸਰਕਾਰਾਂ ਨੇ ਭਾਵੇਂ ਇਸੇ ਮੁੱਦੇ ਉੱਤੇ ਸਰਕਾਰਾਂ 'ਚ ਆਏ, ਪਰ ਜਦੋਂ ਸਾਡੀ ਸਰਕਾਰ ਸੀ ਦਸ ਸਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ, ਉਦੋਂ ਜੇ ਦਸ ਪਰਸੈਂਟ ਸੀ ਤੇ ਹੁਣ ਇਹ ਸੌ ਪਰਸੈਂਟ ਤੋਂ ਉੱਪਰ ਆ। ਸੜਕਾਂ 'ਤੇ ਬੱਚੇ ਮਰਦੇ ਪਏ ਆ, ਸੜਕਾਂ 'ਤੇ ਬੱਚੇ, ਕੁੜੀਆਂ, ਲੇਡੀਜ਼ ਵੀਡੀਓ ਆਉਂਦੀਆਂ ਵੇਚਦੀਆਂ ਪਈਆਂ ਸ਼ਰੇਆਮ, ਕੋਈ ਕੰਟਰੋਲ ਨਹੀਂ, ਕੋਈ ਪੁਲਿਸ 'ਤੇ ਕੰਟਰੋਲ ਨਹੀਂ, ਕੋਈ ਕਿਸੇ 'ਤੇ ਵੀ, ਕੋਈ ਬਿਊਰੋਕ੍ਰੇਸੀ 'ਤੇ ਸਰਕਾਰ ਦਾ ਕੰਟਰੋਲ ਨਹੀਂ।
ਮਾਨ ਸਾਹਿਬ ਕਹਿ ਰਹੇ ਨੇ ਕਿ ਪੂਰੇ ਪੰਜਾਬ ਦੇ ਵਿੱਚ ਬੜਾ ਕੰਟਰੋਲ ਕਰ ਲਿਆ।
ਤੇ ਅਸੀਂ ਫੇਰ ਇਹੀ ਪਹਿਲਾਂ ਤਾਂ ਮੈਂ ਕਹਾਂਗੇ ਗੁਰੂ ਮਹਾਰਾਜ ਦੇ ਚਰਨਾਂ 'ਚ ਇਹੀ ਅਰਦਾਸ ਕਰਾਂਗੇ ਤਿੰਨ ਦਿਨ ਕਿ ਪ੍ਰਮਾਤਮਾ ਇਸ ਸਰਕਾਰ ਨੂੰ ਵੀ, ਮਾਨ ਸਾਹਿਬ ਦੀ ਸਰਕਾਰ ਨੂੰ ਵੀ ਸਦਬੁੱਧੀ ਦੇ ਤੇ ਲੋਕਾਂ ਨੂੰ ਵੀ ਸਦਬੁੱਧੀ ਦਿਓ ਕਿ ਅਸੀਂ ਪੰਜਾਬ ਨੂੰ ਤਰੱਕੀ ਦੇ ਲੀਹਾਂ ਲੈ ਕੇ ਜਾ ਸਕੀਏ, ਤੇ ਲੋਕਾਂ ਨੂੰ ਤੇ ਵੋਟਰਾਂ ਨੂੰ ਵੀ ਸਮਝ ਦਿਓ ਕਿ ਕੌਣ ਪੰਜਾਬ ਦਾ ਹਿਤੈਸ਼ੀ ਆ। ਲੋਕਾਂ ਦੀਆਂ ਗੱਲਾਂ 'ਚ ਨਾ ਆਓ। ਜਿਸ ਤਰ੍ਹਾਂ ਡੀਫੇਮ ਕਰਨ ਵਾਸਤੇ ਪ੍ਰਚਾਰ ਹੋਏ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ, ਸਰਦਾਰ sukhbir singh badal ਦੇ ਖਿਲਾਫ, ਬੇਅਦਬੀ ਦੀਆਂ ਗੱਲਾਂ ਹੋਈਆਂ, ਨਸ਼ੇ ਦੀਆਂ ਗੱਲਾਂ ਹੋਈਆਂ, ਰੇਤ ਬੱਜਰੀ ਦੀਆਂ ਗੱਲਾਂ ਹੋਈਆਂ। ਅੱਜ ਤੁਸੀਂ ਵੇਖੋ ਨਾ ਉਹਦਾ ਕੰਪੈਰੀਜ਼ਨ ਕਰਕੇ ਵੀ ਹੁਣ ਕਿੱਥੇ ਆ ਤੇ ਉਦੋਂ ਕਿੱਥੇ ਸੀ। ਇਸ ਕਰਕੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨਾ ਲੋਕ ਲੁਭਾਵਨ ਗੱਲਾਂ ਜਿਹੜੀਆਂ ਹੁੰਦੀਆਂ ਵਾ, ਜਿਹੜੇ ਵਿਸ਼ਵਾਸ ਦੇ ਪਾਤਰ ਆ, ਜਿਨ੍ਹਾਂ ਨੇ ਕਰਕੇ ਵਿਖਾਇਆ ਵਾ, ਉਹਨਾਂ ਤੇ ਹੀ ਵਿਸ਼ਵਾਸ ਕਰੋ। ਬੜੇ ਰੰਗ ਰੂਪ ਬਦਲ ਬਦਲ ਕੇ ਦੁਨੀਆ ਆਉਂਦੀ ਆ, ਬੜੇ ਭੇਸ ਬਦਲ ਕੇ ਲੋਕ ਆਉਂਦੇ ਆ, ਬੜੇ ਕ੍ਰਾਂਤੀਕਾਰੀ ਬਣ ਕੇ ਲੋਕ ਆਉਂਦੇ ਆ ਲੋਕਾਂ ਦੇ ਸਾਹਮਣੇ। ਪਰ ਇਹ ਸਾਰੇ ਜਿਹੜੇ ਆ ਡਰਾਮੇ ਆਪਾਂ ਲਗਾਤਾਰ ਵੇਖ ਲਏ। ਆਪਾਂ ਹਰ ਇੱਕ ਵੋਟ ਪਾਉਣੇ ਤੇ ਆਪਾਂ ਪੰਜ ਸਾਲ ਆਪਣੀ ਉਮਰ ਘਟਾ ਲੈਂਦੇ ਆ, ਪੰਜ ਸਾਲ ਲੰਘ ਜਾਂਦੇ ਆ ਨਾ, ਬੰਦੇ ਦੀ ਉਮਰ ਤੇ ਵੱਧਦੀ ਜਾਂਦੀ ਆ। ਤੇ ਅਸੀਂ ਤਜਰਬਿਆਂ 'ਚ ਆਪਣੀ ਉਮਰ ਨਾ ਗਵਾਈਏ। ਆਪਣੀ ਅੱਖਾਂ ਸਾਹਮਣੇ ਜੋ ਹੋਇਆ ਸੀ ਦਸ ਸਾਲ ਦੇ ਵਿੱਚ, ਜੋ ਪੰਜਾਬ ਡਿਵੈਲਪ ਹੋਇਆ, ਪੰਜਾਬ ਖੁਸ਼ਹਾਲ ਹੋਇਆ, ਪੰਜਾਬ 'ਚ ਹਰ ਕੰਮ ਹੋਇਆ, ਵੈਲਫੇਅਰ ਦੀਆਂ ਸਕੀਮਾਂ ਚੱਲੀਆਂ, ਗਰੀਬਾਂ ਨੂੰ ਵੀ ਮਦਦ ਹੋਈ, ਕਿਸਾਨਾਂ ਨੂੰ ਵੀ, ਵਪਾਰੀਆਂ ਨੂੰ ਵੀ, ਇੰਡਸਟਰੀਲਿਸਟਾਂ ਨੂੰ, ਸਾਰਾ ਪੰਜਾਬ ਖੁਸ਼ਹਾਲ ਸੀ। ਤੇ ਅਸੀਂ ਦਸਾਂ ਸਾਲਾਂ 'ਚ ਇਹਨਾਂ 'ਚ ਪੰਜ ਸਾਲ ਕਾਂਗਰਸ ਦੇ ਤੇ ਆਹ ਦੋ ਸਾਲਾਂ 'ਚ ਇਹਨਾਂ ਨੇ ਤੇ ਦੋ ਸਾਲਾਂ 'ਚ ਮੇਰਾ ਖਿਆਲ ਵੀਹਾਂ ਸਾਲਾਂ ਜਿੰਨਾ ਬੇੜਾ ਗਰਕ ਕਰਤਾ ਇਸ ਸਰਕਾਰ ਨੇ।
ਇਹ ਸਾਨੂੰ ਲੱਗਦਾ ਕਿ ਮਾਫੀਆ ਦੀ ਗੱਲ ਕੀਤੀ ਜਾਂਦੀ ਸੀ, ਮਾਨ ਸਾਹਿਬ ਕਹਿੰਦੇ, ਤਾਂ ਹੁਣ ਲਾ- ਉਲਟਾ ਹੀ ਕ- ਕੀਤਾ ਜਾ ਰਿਹਾ। ਇਹਨਾਂ ਦੇ ਵੱਲੋਂ ਕੇਬਲ ਆਪਰੇਟਰਾਂ ਨਾਲ ਧੱਕੇ ਕੀਤੇ ਜਾ ਰਹੇ ਨੇ, ਰੇਡਾਂ ਹੋ ਰਹੀਆਂ ਨੇ।
ਮੈਂ ਨਾ ਇਹ ਫਰਸਟ੍ਰੇਸ਼ਨ ਆ, ਇਹ ਦਮਨਕਾਰੀ ਨੀਤੀ ਆ, ਇਹ ਪਤਾ ਨਹੀਂ ਇਹਨਾਂ 'ਚ ਕਿੱਥੋਂ ਅੰਗਰੇਜ਼ਾਂ ਵਾਲੀ ਰੂਹ ਆ ਗਈ ਇਸ ਸਰਕਾਰ ਦੇ ਵਿੱਚ ਜਾਂ ਭਗਵੰਤ ਮਾਨ ਦੇ ਵਿੱਚ, ਵੀ ਜੇ ਕੋਈ ਖਬਰ ਲਾਉਂਦਾ ਉਹਨੂੰ ਫੜ ਕੇ ਅੰਦਰ ਦੇ ਦਿੰਦੇ ਆ। ਇਹ ਆਂਦੇ ਵੀ ਜੋ ਅਸੀਂ ਝੂਠ ਪਰੋਸਦੇ ਪਏ ਆ ਨਾ, ਪੈਸਾ ਲਓ ਸਾਡੇ ਕੋਲ ਤੇ ਸਾਡਾ ਝੂਠ ਝੂਠ ਦਾ ਅੱਗੇ ਪ੍ਰਚਾਰ ਕਰੋ, ਜੋ ਕੁਛ ਮੀਡੀਆ ਵਾਲੇ ਕਰਦੇ ਪਏ ਆ, ਕੁਛ ਨਹੀਂ ਬਹੁਤ ਸਾਰੇ ਕਰਦੇ ਪਏ। ਜਿਹੜਾ ਕੋਈ ਆਪਣੀ ਜ਼ਮੀਰ ਦੀ ਆਵਾਜ਼ ਦੇ ਉੱਤੇ ਕੋਈ ਸਹੀ ਗੱਲ ਕਹਿ ਦਿੰਦਾ, ਉਹਦੇ ਤੇ ਦਮਨਕਾਰੀ ਨੀਤੀ। ਅਜੀਤ ਅਖਬਾਰ ਦੇ ਉੱਤੇ ਦਮਨਕਾਰੀ ਇਹਨਾਂ ਨੇ ਨੀਤੀ ਸ਼ੁਰੂ ਕੀਤੀ। ਹਾਂਜੀ, ਫਿਰ ਕਈ ਕੇਬਲ ਆਪਰੇਟਰਾਂ ਦੇ ਉੱਤੇ। ਹੁਣ ਜਿਹੜਾ ਪੰਜਾਬ ਦੇ ਵਿੱਚ ਕੇਬਲ ਨੈਟਵਰਕ ਚੱਲਦਾ ਬਾਈ ਜੀ ਤੇ ਆ ਰਾਜੂ ਸਰਬਜੀਤ ਦੇ ਉੱਤੇ, ਮੈਂ ਨਾ ਸ਼ਰਮ ਦੀ ਗੱਲ ਆ ਵੀ ਆਪਾਂ ਮੀਡੀਆ ਜਿਹੜਾ ਵਾ ਨਾ, ਉਹਨੇ ਤੇ ਆਪਣੀ ਸਹੀ ਗੱਲ ਵਿਖਾਉਣੀ ਆ। ਇਹ ਦਮਨ ਜਿਹੜਾ ਵਾ ਨਾ, ਇਹ ਇਹ ਹਮੇਸ਼ਾ ਹੀ ਜਿਹੜਾ ਉਲਟਾ ਪੈਂਦਾ ਹੁੰਦਾ। ਇਹ ਅੰਗਰੇਜ਼ ਜਿਹੜੇ ਇੰਨੇ ਮਜ਼ਬੂਤ ਸੀ, ਦੁਨੀਆ ਤੇ ਰਾਜ ਸੀ, ਜਿਨ੍ਹਾਂ ਦਾ ਸੂਰਜ ਨਹੀਂ ਡੁੱਬਦਾ, ਉਹ ਨਹੀਂ ਰਹੇ, ਤੇ ਇਹਨਾਂ ਵਿਚਾਰਿਆਂ ਨੇ ਕੀ ਰਹਿਣਾ। ਤੇ ਵੋਟਾਂ ਨਾਲ ਆਏ ਆ, ਲੋਕਾਂ ਨੇ ਜੋ ਹਾਲ ਇਹਨਾਂ ਦਾ ਕਰਨਾ ਨਾ, ਇਹਨਾਂ ਨੂੰ ਅੱਜ ਨਹੀਂ ਹੈ ਪਤਾ ਇਹਨਾਂ ਨੇ ਭੱਜਣਾ ਕਿੱਥੇ, ਇਹਨਾਂ ਨੂੰ ਇਹ ਵੀ ਨਹੀਂ ਸਮਝ ਲੱਗਣੀ ਮੁੜ ਕੇ।
ਲੱਗਦਾ
ਵਪਾਰੀ ਵਰਗ ਕਾਫੀ ਦੁਖੀ ਦਿਖ ਰਿਹਾ ਇੱਥੋਂ ਕਾਫੀ ਫੈਕਟਰੀਆਂ ਮੂਵ ਹੋ ਰਹੀਆਂ।
ਮੈਂ ਕਿਹਾ ਵਪਾਰੀ ਵਰਗ, ਇੰਡਸਟਰੀਲਿਸਟ, ਵਪਾਰੀ, ਰੀਅਲ ਅਸਟੇਟ, ਕੋਈ ਕਿਸੇ ਦਾ ਕੰਮ ਨਹੀਂ ਹੁੰਦਾ ਪਿਆ। ਕਿਸੇ ਨੇ ਇੰਡੀਵਿਜੂਅਲ ਕੋਈ ਰਜਿਸਟਰੀ ਕਰਾਉਣੀ, ਉਹਨੂੰ ਐਨ ਓ ਸੀ ਨਹੀਂ ਮਿਲਦੀ ਪਈ। ਕਿਸੇ ਨੇ ਕੋਈ ਕਾਲੋਨੀ ਕੱਟੀ ਹੈ, ਪੈਸੇ ਜਮ੍ਹਾਂ ਕਰਾ ਕੇ ਸਾਲ ਸਾਲ ਤੋਂ ਉਡੀਕਦਾ ਪਿਆ, ਵਿਆਜ ਚੜ੍ਹ ਗਏ, ਕਰਜ਼ਾਈ ਹੋ ਗਿਆ, ਸੁਸਾਈਡ ਕਰਦੇ ਪਏ ਲੋਕ, ਕਾਰੋਬਾਰ ਬੰਦ ਆ, ਕੋਈ ਵਪਾਰੀ ਨਹੀਂ, ਕੋਈ ਇੰਡਸਟਰੀਲਿਸਟ ਨਹੀਂ, ਕੋਈ ਖੁਸ਼ ਨਹੀਂ।
ਆਮ ਗਰੀਬ ਜਨਤਾ ਜਿਹੜੀ ਹੈ, ਸਭ ਸਹੂਲਤਾਂ ਉਹਨਾਂ ਦੀਆਂ ਬੰਦ ਹੋ ਗਈਆਂ, ਸ਼ਗਨ ਸਕੀਮ ਬੰਦ, ਪੈਨਸ਼ਨਾਂ ਬੰਦ, ਰਾਸ਼ਨ ਇਹਨਾਂ ਅੱਧਾ ਵੀ ਨਹੀਂ ਦਿੰਦੇ, ਅੱਧੇ ਕਾਰਡ ਵੈਸੇ ਕੱਟਤੇ ਤੇ ਜਿੰਨਾ ਮਿਲਦਾ ਜਿੰਨਾਂ ਨੂੰ ਉਹ 'ਚੋਂ ਵੀ ਅੱਧਾ ਮਿਲਦਾ, ਖਾ ਪੀ ਜਾਂਦੇ ਆ। ਝੂਠ ਦੀ ਸਰਕਾਰ ਚੱਲਦੀ ਪਈ ਆ, ਪ੍ਰਚਾਰ ਦੀ ਸਰਕਾਰ ਆ। ਪੈਸੇ ਦੇ ਨਾਲ ਹਰ ਚੀਜ਼ ਇਹ ਖਰੀਦਣਾ ਚਾਹੁੰਦੇ ਆ, ਲੋਕਾਂ ਦੀਆਂ ਜ਼ਮੀਰਾਂ ਨੂੰ ਖਰੀਦਣਾ ਚਾਹੁੰਦੇ ਆ, ਪਰ ਅਣਖੀ ਲੋਕ ਪੰਜਾਬ ਦੇ ਹੈਗੇ ਆ। ਇਹ ਜਿਹੜੇ ਬੰਦੇ ਡਰਦੇ ਪਏ ਅੱਜ ਵੀ ਜਾਂ ਪੈਸੇ ਦੇ ਲਾਲਚ ਦੇ ਵਿੱਚ ਸਰਕਾਰ ਦੇ ਜਿਹੜਾ ਨਾ ਉਹਨੂੰ ਢੱਕਦੇ ਪਏ ਆ ਗਲਤੀਆਂ ਨੂੰ, ਉਹਨਾਂ ਦੇ ਜ਼ਮੀਰ ਵੀ ਜਾਗੂਗੀ, ਜੋ ਮੈਨੂੰ ਲੱਗਦਾ ਜਾਗਣੀ ਪੈਣੀ ਆ, ਨਹੀਂ ਤੇ ਕਿਸੇ ਨੂੰ ਭੱਜਣ ਨੂੰ ਰਾਹ ਨਹੀਂ ਲੱਭਣਾ। ਸਭ ਨੇ ਮੁੜ ਕੇ ਨਾ ਵੇਖਣਾ ਤਾਂ ਠਾਂ ਵੀ ਅਸੀਂ ਜੋ ਪੰਜਾਬ ਦੇ ਉੱਤੇ ਦਮਨ ਕਰਵਾਇਆ, ਕਿਉਂਕਿ ਵੇਖੋ ਮੀਡੀਆ ਦਾ ਜ਼ਮਾਨਾ, ਜੋ ਲੋਕ ਵੇਖਦੇ ਆ ਨਾ ਉਹਨੂੰ ਫੀਲ ਕਰਦੇ ਆ ਵੀ ਜੋ ਝੂਠ ਵਿਖਾਇਆ ਜਾ ਰਿਹਾ ਤੇ ਅਸਲੀਅਤ ਦੇ ਵਿੱਚ ਕੀ ਹੈ, ਲੋਕਾਂ ਨੂੰ ਇਹ ਫਰਕ ਤੇ ਪਤਾ ਲੱਗਦਾ ਹੀ ਪਿਆ ਨਾ ਵੀ ਕੰਮ ਤੇ ਕੁਝ ਕਿਸੇ ਦਾ ਹੁੰਦਾ ਨਹੀਂ ਪਿਆ, ਸਭ ਕੁਝ ਝੂਠ ਦੇ ਉੱਤੇ। ਇਹਨਾਂ ਨੇ ਬਾਹਰ ਗੁਜਰਾਤ, ਇੱਧਰ ਆਪਣਾ ਮੱਧ ਪ੍ਰਦੇਸ਼, ਛੱਤੀਸਗੜ੍ਹ, ਰਾਜਸਥਾਨ ਝੂਠ ਵਿਖਾਇਆ। ਉਹ ਮੈਂ ਨਾ ਕਿੰਨੇ ਸਿਆਣੇ ਲੋਕ ਆ, ਇਹਨਾਂ ਨੇ ਮੂੰਹ ਹੀ ਨਹੀਂ ਲਾਇਆ ਇਹਨਾਂ ਨੂੰ। ਪੰਜਾਬ ਦਾ ਸਾਰਾ ਪੈਸਾ ਇਹਨਾਂ ਨੇ ਸੱਠ ਸੱਤਰ ਹਜ਼ਾਰ ਕਰੋੜ ਰੁਪਏ ਕਰਜ਼ਾ ਲੈ ਕੇ ਇਸੇ ਕੰਮ ਤੇ ਹੀ ਲਾਤਾ, ਪ੍ਰਚਾਰ ਦੇ ਉੱਤੇ, ਜਹਾਜ਼ਾਂ ਦੇ ਉੱਤੇ, ਉੱਥੇ ਕੰਪੇਨ ਦੇ ਉੱਤੇ, ਵਰਕਰਾਂ ਦੇ ਉੱਤੇ ਪੈਸਾ ਲੁਟਾਇਆ। ਉੱਥੇ ਵੀ ਖਰੇ, ਉੱਥੇ ਵੀ ਪੰਜਾਬ ਵਾਂਗੂ ਅਸੀਂ ਮੂਰਖ ਬਣਾਉਣਾ ਲੋਕਾਂ ਨੂੰ। ਮੈਂ ਨਾ ਧੰਨ ਆ ਉਹ ਲੋਕ ਜਿਹੜੇ ਇੰਨੇ ਸਿਆਣੇ, ਇੰਨੇ ਦਿਮਾਗੀ ਆ, ਇਹਨਾਂ ਨੂੰ ਮੂੰਹ ਨਹੀਂ ਲਾਇਆ। ਪੰਜਾਬੀਆਂ ਨੂੰ ਕੀ ਹੋ ਗਿਆ? ਪੰਜਾਬੀਓ ਜਾਗੋ। ਮੈਂ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ, ਆਪਾਂ ਗੁਰੂ ਮਹਾਰਾਜ ਨੇ ਆਪਾਂ ਨੂੰ ਕਿੰਨੀ ਸਮਰੱਥਾ, ਗੁਰੂਆਂ ਨੇ ਆਪਾਂ ਨੂੰ ਕਿੰਨੇ ਆਪਣੇ ਦਿਸ਼ਾ ਵਿਖਾਈਆਂ, ਕਿੰਨਾ ਜ਼ੁਲਮ ਨਾਲ ਲੜਨਾ ਸਿਖਾਇਆ, ਕਿੰਨੀਆਂ ਕੁਰਬਾਨੀਆਂ ਦਿੱਤੀਆਂ। ਇਹ ਕੀ ਕਰ ਦੇਣਗੇ ਸਾਨੂੰ? ਕਿੰਨੀ ਕਿੰਨੀ ਕੁ ਦੁਨੀਆ ਨੂੰ ਮਾਰ ਦੇਣਗੇ, ਕਿੰਨੀ ਕੁ ਦੁਨੀਆ ਨੂੰ ਅੰਦਰ ਕਰ ਦੇਣਗੇ? ਜੇ ਉਹਨਾਂ ਦੀ ਬੇਟੀ ਨੇ, ਭਗਵੰਤ ਮਾਨ ਦੀ ਨੇ ਆਪਣੇ ਅੰਦਰ ਦੀ ਗੱਲ ਅਸਲੀਅਤ ਦੱਸੀ ਆ ਤੇ ਉਹਨੂੰ ਇਹਨਾਂ ਨੇ ਸਾਰਾ ਜ਼ੋਰ ਲਾਤਾ ਵੀ ਉਹ ਮੀਡੀਆ ਤੋਂ ਡਿਲੀਟ ਕੀਤੀ ਜਾਵੇ। ਪਰ ਜੇ ਕਿਸੇ ਬਿਕਰਮ ਮਜੀਠੀਏ ਨੇ ਜੇ ਉਹਨੂੰ ਲੋਕਾਂ ਦੇ ਸਾਹਮਣੇ ਜ਼ੋਰ ਨਾਲ ਲਿਆਂਦਾ ਤੇ ਉਹਨੂੰ ਫੇਰ ਨੋਟਿਸ ਕੱਢਦਾ, ਜਿਹਦੇ 'ਚ ਉਹਨਾਂ ਨੂੰ ਜ਼ਮਾਨਤ ਮਿਲੀ ਆ, ਲਾਹਨਤਾਂ ਪਾਈਆਂ ਸਰਕਾਰ ਨੂੰ ਵੀ ਇਹਦਾ ਕੋਈ ਕਸੂਰ ਨਹੀਂ, ਕੋਈ ਪ੍ਰੂਫ ਨਹੀਂ, ਕੋਈ ਗੱਲ ਨਹੀਂ, ਤੁਸੀਂ ਝੂਠਾ ਪਰਚਾ ਕੀਤਾ ਸੀ। ਉਹਦੇ 'ਚ ਫੇਰ ਸੰਮਨ ਕਰਾਤੇ ਆ। ਕੀ ਕਰ ਸਕਦੇ? ਕੁਛ ਨਹੀਂ ਹੋਣਾ ਇਹਨਾਂ ਕੋਲ। ਇਹ ਸਗੋਂ ਐਕਸਪੋਜ਼ ਹੁੰਦੇ ਪਏ ਆ। ਇਹਨਾਂ ਦੀ ਫਰਸਟ੍ਰੇਸ਼ਨ ਜਿਹੜੀ ਆ ਨਾ ਇੱਥੋਂ ਤੱਕ ਵੱਧ ਗਈ ਆ ਵੀ ਕੇਬਲਾਂ ਦੇ ਉੱਤੇ, ਲੀਡਰਾਂ ਦੇ ਉੱਤੇ, ਵਰਕਰਾਂ ਦੇ ਉੱਤੇ, ਛੋਟੇ ਆ ਤੁਹਾਡੇ ਵਰਗੇ ਜਿਹੜੇ ਸੋਸ਼ਲ ਮੀਡੀਆ ਚਲਾਉਂਦੇ ਆ, ਜਿਹੜੇ ਛੋਟੇ ਚੈਨਲ, ਉਹਨਾਂ ਤੇ ਪਰਚੇ। ਇਹ ਪਰਚਿਆਂ ਨਾਲ ਕਿਤਨਾ ਚੱਲਦੇ? ਅੰਗਰੇਜ਼ ਨਹੀਂ ਨਾ ਚਲਾ ਪਾਏ, ਅਖੀਰ ਉਹਨਾਂ ਨੂੰ ਵੀ ਭੱਜਣਾ ਪਿਆ। ਤੇ ਇਹ ਕੁਛ ਨਹੀਂ ਕਰ ਸਕਦੇ। ਸਾਨੂੰ ਗੁਰੂ ਮਹਾਰਾਜ ਬੜੀ ਸ਼ਕਤੀ ਦਿੰਦਾ, ਸਾਨੂੰ ਬੜਾ ਵੱਡਾ ਉਹਨਾਂ ਨੇ ਸੰਦੇਸ਼ ਦਿੱਤਾ ਜ਼ੁਲਮ ਨਾਲ ਲੜਨ ਦਾ, ਤੇ ਜੋ ਸਾਹਮਣੇ ਵਿਖਾਇਆ ਗੁਰੂ ਗੋਬਿੰਦ ਸਿੰਘ ਜੀ ਦੀ, ਮਹਾਰਾਜ ਜੀ ਦੀ ਕੁਰਬਾਨੀ, ਕੋਈ ਦੁਨੀਆ ਤੇ ਉਹਦਾ ਕੋਈ ਸਾਨੀ ਹੈਗਾ? ਚਾਰ ਪੁੱਤਰ ਵਾਰਤੇ, ਪਿਤਾ ਵਾਰਤਾ, ਸਰਬੰਸ ਵਾਰਤਾ, ਸਰਬੰਸ ਦਾਨੀ ਜਿਹਨੂੰ ਕਹਿ ਸਕਦੇ ਹਾਂ। ਤੇ ਅਸੀਂ ਉਹਨਾਂ ਦੇ ਅਨੁਯਾਈ ਹਾਂ, ਅਸੀਂ ਉਹਨਾਂ ਦੀਆਂ ਸੰਤਾਨਾਂ ਵਾਂ। ਇਹ ਪੰਜਾਬ ਦੀ ਧਰਤੀ ਹੈ, ਪੰਜਾਬ ਦੀ ਮਿੱਟੀ ਦੇ ਵਿੱਚ ਜੇ ਮਾੜਾ ਮੋਟ ਕੋਈ ਲੱਗਾ ਨਾ ਇਸ ਵੇਲੇ ਕੋਈ ਕਿਸੇ ਨੂੰ ਕਮਜ਼ੋਰੀ ਦਿਖਦੀ ਪਈ ਹੈ, ਤੇ ਇਹ ਸਭ ਉੱਠਣਗੇ, ਇਹਨਾਂ ਨੂੰ ਭੱਜਣ ਨੂੰ ਰਾਹ ਨਹੀਂ ਲੱਭਣਾ।